ਸਿੱਖ ਆਪਣੇ ਗੁਰੂ ਨੂੰ ਸਿਜਦਾ ਕਰਦਾ ਵਾ, ਸਿਜਦਾ ਕਰਦਾ ਰਵੇਗਾ। ਸਾਡੇ ਲਈ ਗੁਰੂ ਹਮੇਸ਼ਾ ਵੱਡਾ ਹੈ ਤੇ ਗੁਰੂ ਦੀ ਸ਼ਹਾਦਤ ਦਾ ਕੋਈ ਮੁੱਲ ਨਹੀਂ ਦਿੱਤਾ ਜਾ ਸਕਦਾ। ਨਾਲ ਹੀ ਗੁਰੂ ਨੇ ਤਿਲਕ ਜੰਜੂ ਦੀ ਰਾਖੀ ਲਈ ਸ਼ਹਾਦਤ ਦਿੱਤੀ, ਹਿੰਦੂ ਧਰਮ ਦੀ ਧਾਰਮਿਕ ਆਜ਼ਾਦੀ ਲਈ। ਅੱਜ ਸਮੁੱਚਾ ਪੰਥ ਖੜਾ। ਜੇ ਕੋਈ ਸਾਡੀ ਪਛਾਣ ਬਾਣੀ ਤੇ ਬਾਣਾ, ਇਹ ਨੀਲੇ ਬਾਣਿਆਂ ਵਾਲੇ ਸਿੰਘ ਨਿਹੰਗ ਸਿੰਘ ਆਏ। ਕੋਈ ਵੀ ਤਾਕਤ ਪੰਥ ਦੀ ਵੱਖਰੀ ਪਛਾਣ ਨੂੰ ਖਤਮ ਕਰਨ ਦੀ ਭਾਵਨਾ ਜਾਂ ਜਜ਼ਬ ਕਰਨ ਦੀ ਭਾਵਨਾ ਸੋਚੇਗੀ, ਉਹ ਚੇਤੇ 'ਚ ਰੱਖੇ, ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਿੱਖ ਹਾਂ। ਸਾਡੀ ਪਛਾਣ ਵੱਖਰੀ ਹੈ, ਵੱਖਰੀ ਰਵੇਗੀ, ਇਹਨੂੰ ਕੋਈ ਜਜ਼ਬ ਨਹੀਂ ਕਰ ਸਕਦਾ। ਮੈਂ।